ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਂਦਾ ਹੈ। ਬੱਧਨੀ ਕਲਾਂ ਪਿੰਡ ਚੋਂ ਅੱਜ ਵੀਡੀਓ ਬਣਾ ਰਹੇ ਆ ਤੇ ਬਾਈ ਜੈ ਸਿੰਘ ਕੋਲੇ ਵੀਡੀਓ ਬਣ ਰਹੀ ਹੈ। ਇਹ ਵੀਰ ਵਪਾਰ ਦਾ ਵੀ ਕੰਮ ਕਰਦਾ ਤੇ ਬਾਕੀ ਬਾਈ ਦੇ ਬਲੀ ਝੋਟੇ ਨੂੰ ਤੁਸੀਂ ਸਾਰੇ ਜਾਣਦੇ ਹੋ, ਜਿਹੜੇ ਮੁਰ੍ਹਾ ਨਸਲ ਦੇ ਪਸ਼ੂ ਰੱਖਦੇ ਆ ਜਾਂ ਪਸੰਦ ਕਰਦੇ ਆ। ਸੋ ਅੱਜ ਇਹਨਾਂ ਕੋਲ ਤਿੰਨ ਮੱਝਾਂ ਵਿਕਰੀ ਵਾਲੀਆਂ ਹੈ, ਜਿਹਦੇ ਚ ਦੋ ਸੂਈਆਂ ਸਵਾਈਆਂ, ਜਿਹਦੇ ਚ ਇਧਰੋਂ ਵੀ ਤੁਸੀਂ ਝੋਟੀ ਦੇਖੋਗੇ ਜਿਹੜੀ ਇਹ ਤਾਜੀ ਸੂਈ ਵੀ ਹੈ, ਤੇ ਇਹ ਤੋਂ ਇਲਾਵਾ ਇਹ ਇੱਕ ਗੱਭਣ ਮੱਝ ਹੈ। ਮਤਲਬ ਤਿੰਨ ਨਗ ਹੈ ਟੋਟਲ, ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ। ਬੇਨਤੀ ਹਰੇਕ ਵੀਡੀਓ 'ਚ ਹੀ ਕਰੀਦੀ ਹੈ ਵੀ ਸਾਹ ਵਾਲੀ ਚੀਜ਼ ਹੈ, ਜਿਹਨੇ ਖਰੀਦਣੀ ਹੈ ਇੱਥੇ ਜਿੰਨਾ ਦੁੱਧ ਦੱਸਾਂਗੇ ਉਹ ਚੋ ਕੇ ਦੇਖ ਲਿਓ, ਗੱਭਣ ਦੇ ਥਣ ਪਾਸ ਹੋ ਜਾਣਗੇ। ਉਸ ਤੋਂ ਬਾਅਦ ਚ ਨਫਾ ਨੁਕਸਾਨ ਸਾਰਾ ਬੰਦੇ ਦੀ ਸਾਂਭ ਸੰਭਾਲ ਤੇ ਜਾਂ ਉਹਦੇ ਕਰਮਾਂ ਤੇ ਹੁੰਦਾ। ਸੋ ਤੁਸੀਂ ਇਹਨਾਂ ਤੋਂ ਕਿੰਨਾ ਕੁ ਲਾਹਾ ਲੈ ਲਓਗੇ ਤੁਸੀਂ ਦੇਖਣਾ, ਤੁਸੀਂ ਸਮਝਣਾ। ਸ਼ੁਰੂਆਤ ਕਰਾਂਗੇ ਇਸੇ ਝੋਟੀ ਤੋਂ, ਤਾਜੀ ਸੂਈ ਵੀ ਹੈ, ਇਹ ਤੋਂ ਬਾਅਦ ਚ ਗੱਭਣ ਤੇ ਲਾਸਟ ਉੱਤੇ ਫਿਰ ਸੂਈ ਸਵਾਈ ਝੋਟੀ ਤੁਹਾਨੂੰ ਦਿਖਾ ਦੂੰ। ਮਿਲਦੇ ਆ ਬਾਈ ਨੂੰ। ਜੈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤਿੰਨ ਨਗ ਅੱਜ ਜੈ ਬਾਈ ਆਪਣੇ?
ਹਾਂਜੀ ਵੀਰੇ, ਦੋ ਸੂਏ ਵੇ ਆ ਤੇ ਇੱਕ ਸੂਣ ਵਾਲੀ ਆ ਵੀਰੇ ਝੋਟੀ।
ਜਿਹੜੀ ਇਹ ਝੋਟੀ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਵੀਰੇ 6 ਦੰਦ ਆ ਤੇ ਦੂਜਾ ਸੂਆ, ਤੇ ਇਹਨੂੰ ਅੱਜ ਵੀਰੇ 9ਵਾਂ ਦਿਨ ਆ ਸੂਈ ਨੂੰ।
ਠੀਕ ਹੈ।
ਤੇ ਦੁੱਧ ਕਈ ਵੀਰ ਕਹਿੰਦੇ ਨਾ ਵੀ 16 ਕਿਲੋ ਹੀ ਹਨਾ ਜਦੋਂ ਮੁੱਲ ਕਰੀਦਾ ਹਨਾ, ਪਰ ਉਹ ਅਗਲਾ ਇਹ ਨਹੀਂ ਸੋਚਦਾ ਵੀ ਯਾਰ ਮੈਂ 9 ਦਿਨਾਂ ਦੀ ਕਹੀ ਆ ਹਨਾ, ਤੇ ਮਹੀਨੇ ਦੇ ਜਾ ਕੇ ਦੁੱਧ ਪੀਕ ਲੈਵਲ ਤੇ ਆਉਂਦਾ ਪੂਰਾ ਹਨਾ।
ਹਾਂ ਹਾਂ ਹੂੰ।
ਤੇ ਅੱਜ 9ਵਾਂ ਦਿਨ ਆ ਵੀਰੇ ਸੂਈ ਤੇ 6 ਦੰਦ ਆ ਵੀਰੇ, ਦੂਜਾ ਸੂਆ।
ਅੱਜ ਦੁੱਧ ਕਿੰਨਾ ਹੋਊਗਾ ਬਾਈ?
ਵੀਰੇ ਅੱਜ ਦੇ ਥੱਲੇ 16 ਕਿਲੋ ਤਿਆਰ ਆ ਕੰਡੇ ਵਾਲਾ, ਹਾਂ ਤਿਆਰ ਆ।
ਕੰਡੇ ਵਾਲਾ 16 ਕਿਲੋ ਹੈਗਾ। ਬੱਚਾ ਕੀ ਇਹਨੇ ਦਿੱਤਾ?
ਇਹਦੇ ਮਗਰ ਕੱਟਾ ਵੀਰੇ।
ਰੇਟ ਇਹਦਾ ਕੀ ਰਹਿਣਾ ਬਾਈ?
ਇਹਦਾ ਵੀਰੇ ਆਪਾਂ 2.35 ਕਰਾਂਗੇ ਵੀਰੇ, 35,000।
2,35,000। ਤੋਰ ਗਏ ਬਾਈ ਇਹਨੂੰ।
ਤੋਰ ਵੀਰੇ,
ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। 2,35,000 ਰੇਟ ਆ ਤੇ 16 ਕਿਲੋ ਨੌਵੇਂ ਦਿਨ ਕੰਡੇ ਤੋਲ ਵਾਲਾ ਦੁੱਧ ਤੇ ਕੰਡਾ ਸਾਹਮਣੇ ਬਾਈ ਦਾ ਆਪਦਾ ਹੀ ਰੱਖਿਆ ਹੋਇਆ।
ਹਾਂ
ਤੁਸੀਂ ਤੋਂ ਮੂੰਹ 6 ਦੰਦ, ਸੋਹਣਾ ਸਿੰਗ, ਬਹੁਤ ਸੋਹਣਾ, ਚੰਗਾ ਕੱਦ, ਚੰਗੀ ਲੰਬਾਈ।
6 ਦੰਦ ਆ ਵੀਰੇ, ਦੂਜਾ ਸੂਆ, ਕੋਈ ਇਹ ਨਹੀਂ ਵੀ ਤੀਜੇ ਸੂਏ ਆ। ਐ
ਨਹੀਂ ਉਧਰ ਨੂੰ ਲੈ ਚੱਲ,
ਚਲਾਇਨ ਲੈ, ਚਲਾਇਨ ਲੈ, ਚੱਲ ਹੌਲੀ ਮੋੜ ਲਾ, ਬਚਾ ਕੇ ਮੋੜ ਲਾ, ਕੋਈ ਨਾ ਮੋੜ ਲਾ, ਕਾਹ ਤੋਂ ਮੋੜ ਦੇ ਦੇ
ਚੱਲ ਦੇ ਗੇੜਾ ਹੁਣ ਇੱਧਰ ਨੂੰ। ਸੋ ਦੇਖਦੇ ਆ ਇੱਧਰ ਨੂੰ, ਸਾਹਮਣੇ ਥੋੜਾ ਸੂਰਜ ਪੈ ਸਕਦਾ।
ਮੰਜਾ ਚੱਕ।
ਦੇਖੋ ਇਹਦਾ ਢਾਂਚਾ ਦੱਸੋ, ਘੁਮਾ ਲਾ ਬਾਈ ਵਾਪਸ। ਥੋੜਾ ਦੂਜੇ ਪਾਸੇ ਨੂੰ ਵੀ ਤੋਰਾਂਗੇ ਕਿਉਂਕਿ ਇਧਰੋਂ ਸੂਰਜ ਪੈ ਜਾਂਦਾ ਹੈ। ਬਹੁਤ ਸੋਹਣਾ ਥਣ ਦੋਸਤੋ ਤੇ ਹਵਾਨਾ ਕਰਮ ਵਾਲੀ ਦਾ ਬਹੁਤ ਚੰਗਾ ਹੈ। ਸੁਬਾਹ ਹੀ ਵੀਡੀਓ ਬਣਾ ਰਿਹਾ, ਲਗਭਗ 9:15 9:30 ਦਾ ਟਾਈਮ ਹੋਊਗਾ। ਹਵਾਨੇ ਦੀ ਜੱਜਮੈਂਟ ਤੁਸੀਂ ਉਸ ਹਿਸਾਬ ਤੇ ਕਰ ਲਿਓ। ਹਾਜ਼ਰ ਦੁੱਧ ਜਿਹੜਾ ਉਹ ਤੁਹਾਨੂੰ ਦੱਸਦਾ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤੁਹਾਡਾ ਹੱਕ ਹੈ ਤੇ ਤੁਸੀਂ ਚੋ ਵੀ ਸਕਦੇ ਹੋ। ਘੁਮਾ ਲਿਆ ਵੀਰੇ ਵਾਪਸ।
ਸਤਿ ਸ਼੍ਰੀ ਅਕਾਲ ਜੀ।
ਸੋਹਣੀ ਝੋਟੀ ਦੱਸੋ, 6 ਦੰਦ, ਦੂਜਾ ਸੂਆ, ਤਾਜੀ ਸੂਈ ਵੀ, ਜਿਹਨੇ ਦੁੱਧ ਚੰਗਾ ਲੈਣਾ ਤਾਂ ਚੋ ਕੇ ਲੈ ਸਕਦਾ।
ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, ਇਹ ਤੋਂ ਬਾਅਦ ਚ ਦੂਜੇ ਨੰਬਰ ਤੇ ਵੀ ਝੋਟੀ ਇੱਕ ਬੜੀ ਚੰਗੀ ਦਿਖਾਵਾਂਗੇ। ਬੰਨ੍ਹ ਦੇ ਵੀਰੇ।
ਅੱਛਾ ਬਾਕੀ ਵੀਰੇ ਆਵਾਂ ਵੀ ਦੋਨੋਂ ਪਾਸੇ ਬਹਿ ਕੇ ਚੋਨੇ, ਸੀਲ ਇੰਨੀ ਆ।
ਠੀਕ ਹੈ, ਓਕੇ।
ਹਾਂ, ਦੋਨੋਂ ਪਾਸੇ ਬਹਿ ਕੇ।
ਸੋ ਚੁਆਈ ਦੋਨੇ ਪਾਸੇ ਬੈਠ ਕੇ ਹੋ ਜਾਂਦੀ ਹੈ ਜੀ। ਜਿਹੜੀ ਗੱਭਣ ਹੈ ਜੈ ਬਾਈ, ਇਹ ਕਿੰਨੇ ਕੁ ਦਿਨ ਲਊ ਤੇ ਸੂਆ ਕਿੰਨਾ?
ਇਹ ਵੀਰੇ ਅੱਜ ਇਹਦੇ 2 ਦਿਨ ਰਹਿੰਦੇ ਆ ਪੂਰੇ ਹੋਣ ਚ, ਵੇਖੋ ਵੀ। ਇਹ ਵੀਰੇ 4 ਦੰਦ ਦਾ, ਦੂਜਾ ਸੂਆ ਹੀ ਇਹ ਆ, ਇਹ 4 ਦੰਦ ਦਾ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਵੀਰੇ 1.90 ਕਰ ਲਾਂਗੇ ਬਈ।
ਠੀਕ ਹੈ, ਤੋਰੀ ਬਾਈ। 1,90,000 ਰੇਟ ਦੱਸੋ, ਚਾਰ ਦੰਦ, ਦੂਜਾ ਸੂਆ, ਦਿਨ ਹਜੇ ਦੋ ਕੁ ਲੈ ਸਕਦੀ ਹੈ, ਤਿਆਰੀ ਬੜੀ ਚੰਗੀ ਕਰ ਗਈ ਹੈ।
ਹਾਂ ਵੀਰੇ ਹਾਂ, 4 ਦੰਦ ਆ ਵੀਰੇ।
ਠੀਕ ਹੈ, ਮੂੰਹ ਤੇ ਚਾਰ ਦੰਦ, ਮੂੰਹ ਮੱਥਾ ਇਹਦਾ ਤੁਸੀਂ ਐਵੇਂ ਦੇਖ ਲਓ।
ਬਾਕੀ ਵੀਰੇ ਜਿਹੜਾ ਆਪਣਾ ਸੌਦਾ ਹੋਊਗਾ ਟੋਟਲ ਰਿਕਾਰਡ ਦੱਸਾਂਗੇ ਮਈਆਂ ਦਾ, ਹਨਾ।
ਠੀਕ ਹੈ,
ਹੁਣ ਆਪਾਂ ਪਹਿਲਾਂ ਐਵੇਂ ਦੱਸਦੇ ਚੰਗੇ ਨਹੀਂ ਲੱਗਦੇ, ਜਿਹੜਾ ਬੰਦਾ ਹੱਥੋਂ ਮੱਝ ਲਊ ਇਹਦੇ ਬਾਰੇ ਵੀ, ਜਿਹੜੀ ਸੂਈ ਇਹਦੇ ਬਾਰੇ ਵੀ ਰਿਕਾਰਡ ਦੇਵਾਂਗੇ, ਜਿਹੜੀ ਸੂਣ ਵਾਲੀ ਉਹਦੇ ਬਾਰੇ ਵੀ ਦੇਵਾਂਗੇ।
ਠੀਕ ਹੈ। ਸੋ ਡਿਟੇਲ ਡਾਟਾ ਇਹਨਾਂ ਦਾ ਸਾਰਾ ਮਿਲ ਜੂਗਾ। ਇਹ ਹੁਣ ਝੋਟੀ ਦੋਵਾਂ ਕੁ ਦਿਨਾਂ 'ਚ ਹੀ ਸੂ ਪੈਣੀ ਹੈ। ਹਵਾਨਾ ਮੁੱਢ ਚੋਂ ਚੰਗਾ ਤਿਆਰ ਕਰ ਗਈ ਹੈ। ਜਦੋਂ ਧੁੱਪ 'ਚ ਜਾਊਗੀ ਤਾਂ ਹਵਾਨਾ ਹੋਰ ਤੁਹਾਨੂੰ ਚੰਗੀ ਤਰ੍ਹਾਂ ਦਿਸ ਜਾਣਾ। ਵੈਸੇ ਸ਼ੁਰੂਆਤ 'ਚ ਹਵਾਨੇ ਚੰਗੇ ਇਹਨਾਂ ਨੇ ਦਿਖਾ ਲਏ ਆ। ਘੁਮਾ ਲਾ ਬਾਈ ਇੱਥੋਂ। 1,90,000 ਰੇਟ ਆ ਦੱਸੋ, ਚੰਗੇ ਵਜਨ ਦੀ ਝੋਟੀ, ਨਰੋਆ ਥਣ ਲੱਗਾ ਪੂਰਾ, ਚਾਰ ਦੰਦ, ਦੂਜਾ ਸੂਆ, ਤੇ ਸਾਹਮਣੇ ਫੋਟੋ ਬਲੀ ਝੋਟੇ ਦੀ ਹੈ। ਐਵੇਂ ਮੇਲਿਆਂ 'ਚ ਕਰਮਾਂ ਵਾਲਾ ਖੜਦਾ ਹੁੰਦਾ ਜਦੋਂ ਰਿੰਗ ਵੈਸੇ ਸ਼ੌਂਕ ਹੋਈ ਆ ਬਾਈ ਲੈ ਕੇ ਜਾਂਦਾ। ਸੋ ਮੇਨ ਅੱਜ ਵੀਡੀਓ ਆਪਾਂ ਇਹਨਾਂ ਵਿਕਰੀ ਵਾਲੀਆਂ ਮੱਝਾਂ ਦੀ ਬਣਾ ਰਹੇ ਹਾਂ ਤੇ ਉਹਨਾਂ ਬਾਰੇ ਤੁਹਾਨੂੰ ਡਿਟੇਲ ਦੱਸ ਰਹੇ ਹਾਂ।
ਲੈ ਚੱਲ ਲੈ ਚੱਲ ਵੀ ਚੱਲ ਕਰ।
ਸੂਣ ਦੀਆਂ ਤਿਆਰੀਆਂ ਜੀਆਂ 'ਚ ਹੀ ਹੈ ਕਰਮਾਂ ਵਾਲੀ, ਇੱਕ ਦੋ ਦਿਨ ਹਜੇ ਲੈ ਜੂਗੀ ਖੜੀ ਇੱਥੇ। ਇੱਕ ਝੋਟੀ ਹੋਰ ਸੂਈ ਸਵਾਈ ਤੁਹਾਨੂੰ ਦਿਖਾ ਦਿੰਨੇ। ਜੈ ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰੇ 2 ਦੰਦ ਆ, ਪਹਿਲਣ ਆ ਵੀਰੇ ਬਲੀ ਦੀ ਆਪਣੇ ਦੀ, ਤੇ ਮਗਰ ਕੋਹੇ ਨੂਰ ਦੀ ਕੱਟੀ ਆ ਜੀ।
ਠੀਕ ਹੈ, ਠੀਕ ਹੈ। ਕੋਹੇ ਨੂਰ ਦੀ ਕੱਟੀ ਤੇ ਬਲੀ ਬੁੱਲ ਦੀ ਆਪ।
ਹਾਂ ਜੀ, 2 ਦੰਦ ਆ ਵੀਰੇ, ਆਪਾਂ ਦੰਦ ਵੀ ਵੀਰੇ ਅੱਜ ਨੂੰ 13ਵਾਂ ਦਿਨ ਆ ਵੀਰੇ ਸੂਈ ਨੂੰ, ਤੇ 14 ਕਿਲੋ ਦੁੱਧ ਵੀਰੇ ਕੰਡੇ ਵਾਲਾ ਤਿਆਰ ਆ।
ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਬਾਈ? ਠੀਕ ਹੈ, ਹੁਣ
ਲਓ ਵੀਰੇ, ਲਓ ਵੀਰੇ ਵਿਖਾ ਦਿਓ ਦੰਦ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂ ਹਾਂ, ਦੁੱਧ ਤਿਆਰ ਆ ਵੀਰੇ।
ਸੋ ਕਨਫਰਮ ਦੋ ਦੰਦ ਤੇ 14 ਕਿਲੋ ਕੰਡੇ ਵਾਲਾ ਦੁੱਧ। ਬਾਈ ਰੇਟ ਕੀ ਰਹਿਣਾ ਇਹਦਾ?
ਇਹਦਾ ਵੀਰੇ 2.15 ਕਰਦੇ ਆ ਵੀਰੇ। ਹਾਂ, ਦੋਨੇ ਪਾਸੇ ਬਹਿ ਕੇ ਇਹਨੂੰ ਚੋਨੇ ਆ ਜੀ, ਸੀਲ ਇੰਨੀ ਆ।
2,15,000, ਕੋਹੇ ਨੂਰ ਦੀ ਕੱਟੀ ਨਾਲ। ਠੀਕ ਹੈ, ਠੀਕ ਹੈ, ਤੋਰੀ ਬਾਈ। ਸੋ ਦੋਸਤੋ ਬਲੀ ਝੋਟਾ ਤੁਹਾਨੂੰ ਮੈਂ ਫੋਟੋ ਹੀ ਦਿਖਾਤੀ ਸੀ ਤੇ ਉਸੇ ਦੀ ਇਹ ਧੀ ਹੈ। 14 ਕਿਲੋ ਦੁੱਧ, ਦੋ ਦੰਦ ਥੱਲੇ ਆ ਇਸ ਟਾਈਮ, 13ਵੇਂ ਦਿਨ।
ਵੇਖੀ ਵੀਰੇ ਤੁਰਦੀ ਐ ਪੂਰਾ ਐਨ ਜਮਾ ਜਮਾ ਬਲੀ ਵਾਂਗੂ ਤੁਰਦੀ ਆ ਵੇ ਮੂੰਹ ਚੱਕ
ਸਹੀ। ਸੋ ਚੰਗੀ ਝੋਟੀ, ਚੰਗੇ ਬੁੱਲ ਦੀ ਹੈ।
ਹੱਕ ਦੇ ਮੜੀ ਇੱਥੋਂ ਬਚਾ ਕੇ ਰਾਜੂ।
ਹਵਾਨਾ ਦੇ
ਹੱਕ ਦੇ, ਹੱਕ ਦੇ।
ਹਵਾਨਾ ਦੇਖੋ ਦੋਸਤੋ ਕਰਮਾਂ ਵਾਲੀ ਦਾ, ਦੁੱਧ 14 ਕਿਲੋ 13ਵੇਂ ਦਿਨ ਅੱਜ। ਜਿਹਨੇ ਬਲੀ ਦੀ ਝੋਟੀ ਘਰੇ ਰੱਖਣੀ ਹੈ ਤੇ ਹੈ ਨਗੀਨਾ ਹੀ, ਕਿਉਂਕਿ ਝੋਟਾ ਹੀ ਇਦਾਂ ਦਾ ਵੀ ਸੀਲ ਸ਼ਰੀਫ ਸੁਭਾਅ ਦਾ, ਤੇ ਉਹਦੀ ਧੀ ਧੌਣ ਉੱਚੀ ਰੱਖ ਕੇ ਤੁਰੂਗੀ। ਅੱਗੇ ਨੂੰ ਜਾਣ ਦੀ ਬਾਈ, ਹੋਰ ਲੰਬੀ ਜਾਣ।
ਜਾਣ ਦੇ ਕੋਈ ਨਾ, ਸਿੱਧੀ ਜਾਣ ਦੇ ਕੋਈ ਨਾ, ਸਿੱਧੀ ਜਾਣ ਦੇ।
ਸਿੰਗ ਸੋਹਣਾ ਹੈ, ਕੁੰਡਾ ਸਿੰਗ ਹੈ। ਬਾਕੀ ਬਣਤਰ ਦੇਖੋ, 2,15,000 ਇਹਦਾ ਰੇਟ ਹੈ। ਘੁਮਾ ਲਿਆ ਵਾਪਸ, ਤੁਰਦੀ ਦੇਖੋ ਕਰਮਾਂ ਵਾਲੀ।
ਘੁਮਾ ਲਿਆ ਰਾਜੂ ਬਸ, ਹੌਲੀ ਹੌਲੀ ਕੋਈ ਨਾ, ਮੂਹਰੇ ਬੱਚੇ ਦਾ ਕਰੂਗੀ ਕੋਈ ਨਾ ਹੌਲੀ।
ਤਾਂ ਦੇਖੋ ਇਹਦੀ ਬਣਤਰ, ਧੌਣ ਇਸੇ ਤਰ੍ਹਾਂ ਹੀ ਕਰਕੇ ਤੁਰੂ, ਕਿਉਂਕਿ ਇਹ ਬਲੀ ਬੁੱਲ ਦੀ ਧੀ ਹੈ ਤੇ ਬਲੀ ਖੜਦਾ ਹੀ ਇਸ ਤਰ੍ਹਾਂ ਰਿਹਾ ਹਰੇਕ ਥਾਂ ਤੇ ਜਦੋਂ ਮੇਲਿਆਂ 'ਚ ਜਾਂਦਾ। ਸਾਹਮਣੇ ਝੋਟੇ ਦੀ ਫੋਟੋ ਵੀ ਦੇਖ ਲਓ।
ਧੌਣ ਸਹੀ ਗੱਲ ਜਿਵੇਂ ਉਵੇਂ।
ਸੋ ਇਹ ਤਿੰਨ ਮੱਝਾਂ ਅੱਜ ਤੁਹਾਨੂੰ ਦਿਖਾਉਣੀਆਂ ਸੀ ਦੋਸਤੋ, ਤਿੰਨੇ ਤੁਹਾਨੂੰ ਦਿਖਾਤੀਆਂ, ਬਾਕੀ ਤੁਸੀਂ ਤਸੱਲੀ ਕਰ ਲਿਓ। ਸੂਏ ਪਸ਼ੂ ਦਾ ਕੋਈ ਡਰ ਨਹੀਂ ਹੈ, ਦੁੱਧ ਤੁਸੀਂ ਚੋ ਸਕਦੇ ਹੋ ਸੌਦਾ ਕਰਨ ਤੋਂ ਬਾਅਦ, 2 ਟਾਈਮ ਚੋਵੋ, 3 ਟਾਈਮ ਚੋ ਲਓ, ਤਸੱਲੀ ਫੁੱਲ ਕਰ ਲਿਓ। ਬਾਕੀ ਗੱਭਣ ਮੱਝ ਦੇ ਥਣ ਪਾਸ ਹੋ ਜਾਣਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਦੋਸਤੋ, ਮਿਹਰਬਾਨੀ। ਅੱਜ ਨਗ ਤੁਹਾਨੂੰ ਇਹ ਤਿੰਨ ਹੀ ਦਿਖਾਉਣੇ ਸੀ ਤੇ ਰੂਟੀਨ 'ਚ ਇਹਨਾਂ ਕੋਲ ਪਸ਼ੂ ਆਉਂਦੇ ਰਹਿੰਦੇ, ਕਿਉਂਕਿ ਵਪਾਰ ਦਾ ਇਹਨਾਂ ਦਾ ਕੰਮ ਹੈ ਤੇ ਹਰ ਰੋਜ਼ ਪਸ਼ੂ ਇੱਥੇ ਮੱਝਾਂ ਆਉਂਦੀਆਂ, ਵਿਕਦੀਆਂ। ਤੁਸੀਂ ਰੂਟੀਨ 'ਚ ਵੀਡੀਓ ਵੀ ਦੇਖ ਰਹੇ ਹੋ। ਸੋ ਤਿੰਨ ਝੋਟੀਆਂ, ਤਿੰਨ ਮੱਝਾਂ ਅੱਜ ਤੁਹਾਨੂੰ ਦਿਖਾਉਣੀਆਂ ਤੇ ਤਿੰਨੇ ਹੀ ਦੰਦਾਂ 'ਚ ਹੈ। ਖਾਸ ਗੱਲ ਹੈ, ਦੋਂਦੀ, ਚੌਕੀ, ਛਿੱਗੀ ਜਿਹੜੀ ਮਰਜ਼ੀ ਖਰੀਦ ਲਿਓ।
ਹਾਂ ਵੀਰੇ ਹਾਂ,
ਰੇਟ ਤੁਹਾਨੂੰ ਵੀਡੀਓ 'ਚ ਕਰਤੇ ਆ ਦੋਸਤੋ, 2 ਲੱਖ 1,90,000 ਤੋਂ ਸ਼ੁਰੂ ਹੋ ਕੇ ਰੇਟ ਜਿਹੜੇ ਉਹ ਤੁਸੀਂ ਅੱਗੇ ਤੱਕ ਸੁਣ ਲਿਆ, 2.15, 2.35 ਤੋਂ ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ ਇਹਨਾਂ ਮੱਝਾਂ ਬਾਰੇ। ਸੋਹਣੀ ਝੋਟੀ ਦਿਖਾਈ ਆ ਪਹਿਲਾਂ, ਦੁੱਧ ਬੜਾ ਚੰਗਾ ਹਾਜ਼ਰ ਹੈ ਇਸ ਟਾਈਮ ਜਿਹੜਾ ਤੁਸੀਂ ਚੋ ਸਕਦੇ ਹੋ। ਹਵਾਨਾ ਵੀ ਦੱਸਦਾ, ਬਾਕੀ ਹਜੇ ਮੈਲੇ ਤੋਂ ਤੁਰੂਗੀ ਤਾਂ ਦੁੱਧ ਦੇਣਾ, ਸੋ ਚੰਗੀ ਨਿਖਰੂਗੀ ਝੋਟੀ ਤੇ ਕੱਦ ਕਾਠ ਵੀ ਇਹਨੇ ਬਹੁਤ ਕਰਨਾ ਜਿਵੇਂ ਜਿਵੇਂ ਅੱਗੇ ਇਹਨੇ ਜਵਾਨ ਹੋਣਾ।
ਹਾਂ ਵੀਰੇ ਹਾਂ, 13 ਦਿਨਾਂ ਸਹੀ ਅੱਜ ਸੂਈ ਨੂੰ
ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।
ਨਾ।